ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਨਰਸਿੰਗ ਸਕੂਲ ਦੀਆਂ ਧੀਆਂ ਦੇ ਲਈ ਸਪੋਰਟ ਕਿੰਗ ਵੱਲੋਂ ਇੱਕ ਜਿਮ ਬਣਾਇਆ ਗਿਆ, ਜਿਸ ਦਾ ਕਿ ਉਦਘਾਟਨ ਕੀਤਾ ਗਿਆ। ਤਾਂ ਇਸੇ ਦਰਮਿਆਨ ਹੀ ਦੱਸ ਦਈਏ ਕਿ ਸਿਹਤ ਵਿਭਾਗ ਪੰਜਾਬ ਦੇ ਡਾਇਰੈਕਟਰ ਅਨਿਲ ਗੋਇਲ, ਜਿਨ੍ਹਾਂ ਦਾ ਕਹਿਣਾ ਹੈ ਕਿ ਇੱਥੇ ਇਸ ਜਿਮ ਨੂੰ ਬਣਾਇਆ ਗਿਆ ਤਾਂ ਜੋ ਜਿਹੜੀਆਂ ਨਰਸਿੰਗ ਸਟਾਫ ਦੀਆਂ ਵਿਦਿਆਰਥਣਾਂ ਨੇ, ਉਹਨਾਂ ਵੱਲੋਂ ਆਪਣੀ ਵੀ ਸਿਹਤ ਦਾ ਧਿਆਨ ਰੱਖਿਆ ਜਾ ਸਕੇ। ਤੇ ਇਸ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕਾਲਜ ਦੀਆਂ ਜਿਹੜੀਆਂ ਵੱਖ-ਵੱਖ ਸਮੱਸਿਆਵਾਂ ਨੇ, ਉਸ ਨੂੰ ਲੈ ਕੇ ਅਧਿਕਾਰੀਆਂ ਦੇ ਨਾਲ ਬੈਠਕ ਵੀ ਹੋਈ ਹੈ। ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਤੇ ਨਵੀਆਂ ਚੀਜ਼ਾਂ ਕਾਲਜ ਦੇ ਵਿੱਚ ਲਿਆਉਣ ਨੂੰ ਲੈ ਕੇ ਮੀਟਿੰਗ ਵੀ ਕੀਤੀ ਗਈ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਸਟਾਫ ਦੀ ਕਮੀ ਨੂੰ ਲੈ ਕੇ ਕੁਝ ਕੁ ਸਮੱਸਿਆਵਾਂ ਸਨ, ਜਿਸ ਨੂੰ ਪੂਰਾ ਕਰਨ ਦੇ ਲਈ ਸਰਕਾਰ ਨੂੰ ਲਿਖ ਕੇ ਭੇਜਿਆ ਜਾ ਰਿਹਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਸਮੱਸਿਆ, ਜਿਵੇਂ ਕਿ ਵਾਸ਼ਰੂਮਸ ਨੂੰ ਲੈ ਕੇ ਕਾਫੀ ਦਿੱਕਤ ਹੈ, ਵਾਸ਼ਰੂਮਸ ਦੇ ਵਿੱਚ ਸਫਾਈ ਦੀ ਦਿੱਕਤ ਹੈ, ਜਿਸ ਦੇ ਚੱਲਦਿਆਂ ਵਿਸ਼ੇਸ਼ ਤੌਰ ਤੇ ਇਸ ਨੂੰ ਲੈ ਕੇ ਬੈਠਕ ਦੇ ਵਿੱਚ ਚਰਚਾ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਤੇ ਉੱਧਰ ਹੀ ਡੇਂਗੂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਡੇਂਗੂ ਦੇ ਕੇਸਾਂ ਦੇ ਵਿੱਚ ਕਾਫੀ ਕਮੀ ਆਈ ਹੈ, ਕਿਉਂਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਚੈਕਿੰਗ ਵੀ ਹੋ ਰਹੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਡੀਸੀ ਸਾਹਿਬ ਤੇ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਡੇਂਗੂ ਦੇ ਖਿਲਾਫ ਮੁਹਿੰਮ ਜਾਰੀ ਹੈ।
ਅੱਜ ਬਠਿੰਡੇ ਦੇ ਵਿੱਚ ਸਪੋਰਟਿਵ ਸੁਪਰਵਿਜ਼ਨ ਲਈ ਆਏ ਸੀ ਜੀ। ਅੱਜ ਜਿਹੜੀਆਂ ਸਾਡੀਆਂ ਨਰਸਿੰਗ ਸਕੂਲ ਦੀਆਂ ਬੇਟੀਆਂ ਹੈਗੀਆਂ, ਉਹਨਾਂ ਲਈ ਸਪੋਰਟ ਕਿੰਗ ਵਾਲਿਆਂ ਨੇ ਇੱਕ ਜਿਮ ਲਗਾ ਕੇ ਦਿੱਤਾ ਅੰਦਰ ਅੰਡਰ CSR, ਤੇ ਅੱਜ ਉਹਦੀ ਘੁੰਡ ਚੁਕਾਈ ਕਰਨੀ ਹੈ ਤੇ ਬੱਚਿਆਂ ਨੂੰ ਸਮਰਪਿਤ ਕਰਨਾ ਹੈ, ਤਾਂ ਕਿ ਬੱਚੀਆਂ ਜਿਹੜੀਆਂ ਸਾਡੇ ਕਾਲਜ ਦੇ ਵਿੱਚ ਹੈਗੀਆਂ, ਉਹ ਆਪਣਾ ਜਿਹੜਾ ਉਹਨਾਂ ਦਾ ਫ੍ਰੀ ਟਾਈਮ ਹੈ, ਉਹਦੇ ਵਿੱਚ ਆਪਦੀ ਸਿਹਤ ਦਾ ਵੀ ਧਿਆਨ ਰੱਖ ਸਕਣ। ਤੇ ਇਸ ਦੇ ਨਾਲ ਹੀ ਜਿੰਨੇ ਅੱਜ ਸਾਡੇ ਕੁਆਲਿਟੀ ਦਾ ਪ੍ਰੋਗਰਾਮ ਹੈ, ਜਿਹਦੇ ਉੱਪਰ ਕਿ ਸਰਕਾਰ ਦਾ ਬੜਾ ਜ਼ੋਰ ਹੈਗਾ, ਉਸ ਦੇ ਸੰਬੰਧ ਵਿੱਚ ਸਾਰੇ ਪ੍ਰੋਗਰਾਮ ਆਫੀਸਰਸ ਤੇ ਸਾਰੇ SMOs ਦੇ ਨਾਲ ਬੈਠ ਕੇ 1.5 ਘੰਟਾ ਸੁਬਾਹ ਲਗਾਇਆ ਔਰ ਉਹਨਾਂ ਦੀਆਂ ਜਿਹੜੀਆਂ ਕੋਈ ਦਿੱਕਤਾਂ ਹੈਗੀਆਂ, ਉਹ ਵੀ ਜਾਣਨੀਆਂ ਚਾਹੀਆਂ। ਔਰ ਜਿਹੜਾ ਇਹ ਸਾਡਾ ਹਸਪੀਟਲ ਅੱਛਾ ਕੰਮ ਕਰ ਰਿਹਾ, ਤਾਂ ਕਾਫੀ ਅਸੀਂ ਇਹਦੇ ਵਿੱਚ ਹੋਰ ਵੀ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ, ਜਿਸ ਤਰ੍ਹਾਂ ਕਿ ਐਡਮਿਨਿਸਟ੍ਰੇਟਿਵ ਬਲਾਕ ਹੈ, ਅਸੀਂ ਉਹ ਵੀ ਲੈ ਕੇ ਆ ਰਹੇ ਹਾਂ ਇਹਦੇ ਵਿੱਚ ਰੀਸੈਂਟਲੀ। ਔਰ ਨਾਲ ਹੀ ਜਿਹੜੀਆਂ ਕੁਛ ਇੱਕ ਸੇਵਾਵਾਂ ਥੋੜ੍ਹੀਆਂ ਜਿਹੀਆਂ ਪ੍ਰਭਾਵਿਤ ਹੋ ਰਹੀਆਂ ਸੀਗੀਆਂ because of lack of staff, ਤੇ ਸਰਕਾਰ ਨੂੰ ਉਹ ਵੀ ਲਿਖ ਕੇ ਭੇਜ ਰਹੇ ਹਾਂ ਕਿ ਜਿਹੜਾ ਸਾਡਾ ਸਾਰਾ ਸਟਾਫ ਹੈ, ਉਹ ਪੂਰਾ ਕੀਤਾ ਜਾਵੇ।
ਪਿਛਲੇ ਦਿਨੀ ਖਬਰਾਂ ਵੀ ਲੱਗੀਆਂ ਸੀ, ਵਾਸ਼ਰੂਮ ਜਿਹੜੀ ਪਹਿਲ ਦੇ ਆਧਾਰ ਤੇ ਸਾਫ਼ ਹੋਣੇ ਚਾਹੀਦੇ ਆ, ਉਹਨਾਂ 'ਚ ਦੇਖ ਰਹੇ ਕਾਫੀ ਗੰਦਗੀ ਫੈਲੀ ਹੈ।
ਜਿਹੜੇ ਵਾਸ਼ਰੂਮਸ ਹੈਗੇ ਆ ਜੀ, ਉਹਨਾਂ ਦੇ ਸੰਬੰਧ ਵਿੱਚ ਅਸੀਂ ਰਿਟਨ ਵੀ ਇੰਸਟਰਕਸ਼ਨਸ ਭੇਜੀਆਂ ਸੀ। ਸਰਕਾਰ ਵੀ ਇਸ ਬਾਰੇ ਬੜੀ ਸੁਚੇਤ ਹੈ ਔਰ ਅੱਜ ਪਾਰਟਿਕੂਲਰਲੀ 20 ਮਿੰਟ ਲਾਏ ਆ। ਔਰ ਮੈਂ ਸਾਰਿਆਂ ਤੁਹਾਡੇ ਧਿਆਨ 'ਚ ਵੀ ਲਿਆ ਰਿਹਾ ਕਿ ਅੱਜ ਸਾਰੇ SMO ਸਾਹਿਬਾਨ ਨੂੰ ਕਿਹਾ ਗਿਆ ਕਿ ਵਾਸ਼ਰੂਮਸ ਦੇ ਬਾਹਰ ਮੈਟ ਹੋਣਾ ਚਾਹੀਦਾ ਹੈ, ਜੌਬ ਕਾਰਡ ਲੱਗਿਆ ਹੋਣਾ ਚਾਹੀਦਾ ਹੈ, ਮੇਲ ਫੀਮੇਲ ਲਿਖਿਆ ਹੋਣਾ ਚਾਹੀਦਾ ਹੈ, ਸਾਰੇ ਸ਼ੈਂਕਸ ਤੇ ਯੂਰੀਨਲਸ ਦੇ ਵਿੱਚ ਫਿਨੋਲ ਬਾਲਸ ਚਾਹੀਦੀਆਂ, ਲਿਕੁਇਡ ਸੋਪ ਚਾਹੀਦਾ, ਐਗਜ਼ੌਸਟ ਚੱਲਦਾ ਹੋਵੇ, ਦਰਵਾਜ਼ੇ ਖਿੜਕੀਆਂ ਜਿਹੜੀਆਂ ਹੈਗੀਆਂ, ਉਹਨਾਂ ਦੀਆਂ ਕੁੰਡੀਆਂ ਪ੍ਰੋਪਰ ਲੱਗਦੀਆਂ ਹੋਣ, ਪ੍ਰੋਪਰ ਲਾਈਟ ਹੋਵੇ ਤੇ ਨਾਲ ਹੀ ਜਿਹੜਾ ਡਿਸੇਬਲਡ ਫਰੈਂਡਲੀ ਵਾਸ਼ਰੂਮ ਹੈ, ਉਹਦੇ 'ਚ ਸਾਈਡ ਬਾਰ ਵੀ ਲੱਗੀ ਹੋਵੇ। ਇਹ ਸਾਰਾ ਅੱਜ ਅੰਦਰ ਬੈਠ ਕੇ ਪਾਠਸ਼ਾਲਾ 'ਚ ਕਰਕੇ ਆਏ ਹਾਂ। ਇਸ ਵਾਰੀ ਜਿਹੜੀ ਸਰਕਾਰ ਨੇ ਤਿਆਰੀ ਹੈਗੀ ਹੈ, ਮੇਰੇ ਖਿਆਲ ਜੂਨ ਦੇ ਵਿੱਚ ਹੀ ਸ਼ੁਰੂ ਕਰ ਦਿੱਤੀ ਸੀ। ਔਰ ਤੁਹਾਨੂੰ ਇਹ ਮਤਲਬ ਜਾਣਕਾਰ ਖੁਸ਼ੀ ਹੋਊਗੀ ਕਿ ਇਸ ਸਾਲ ਜਿਹੜਾ ਡੇਂਗੀ ਦੇ ਕੇਸ ਹੈ, ਪਿਛਲੇ ਸਾਲ ਨਾਲੋਂ ਲਗਭਗ ਚੌਥਾ ਹਿੱਸਾ ਘੱਟ ਹੋਏ ਹੈ ਸਾਰੇ ਪੰਜਾਬ 'ਚ।
ਤੇ ਜਿਹੜੀਆਂ ਸਾਡੀਆਂ ਟੀਮਾਂ ਘਰ ਘਰ, ਕੱਲ੍ਹ ਮੇਰਾ ਆਪਦਾ ਘਰ ਵੀ ਉਰੇ ਟੀਮ ਨੇ ਜਾ ਕੇ ਚੈੱਕ ਕੀਤਾ, 15 ਬੰਦਿਆਂ ਨੇ ਕੱਲਾ ਕੱਲਾ ਕਮਰਾ ਪਿੱਛੇ ਜਾ ਕੇ ਸਰ ਮੈਂ ਚੈੱਕ ਕਰ ਰਹੀ ਹਾਂ, ਜਿਨ੍ਹਾਂ ਦੇ ਵਿੱਚ ਸਾਡੀਆਂ ਨਰਸਿੰਗ ਸਟੂਡੈਂਟਸ ਹੈ ਜਿਹੜੀਆਂ ਆ, GNM school ਦੀਆਂ ਸਟੂਡੈਂਟਸ ਹੈ, ਉਹ ਵੀ ਨਾਲ ਜਾ ਕੇ ਚੈੱਕ ਕਰ ਰਹੀਆਂ। ਨਾਲ ਹੀ ਜਿਹੜੀ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਹੈ, DC ਸਾਹਿਬ ਦੇ ਸਹਿਯੋਗ ਦੇ ਨਾਲ ਉਹ ਵੀ ਬੜਾ ਅੱਛਾ ਕੰਮ ਕਰ ਰਹੀ ਹੈ। ਔਰ ਹਸਪੀਟਲ ਦੇ ਵਿੱਚ ਵੀ ਆਈਸੋਲੇਸ਼ਨ ਵਾਰਡਸ ਵਗੈਰਾ ਜਿਹੜੇ ਬਣੇ ਹੋਏ ਆ, ਜਿਹੜੀਆਂ ਸਾਰੀਆਂ ਦਵਾਈਆਂ ਵਗੈਰਾ ਪੂਰੀਆਂ ਕੀਤੀਆਂ ਹੋਈਆਂ। ਜਿੱਥੇ ਤੱਕ ਕਿ ਕਿਸੇ ਨੂੰ SDP ਵਗੈਰਾ ਦੀ ਲੋੜ ਹੈ ਤਾਂ SDP ਦਾ ਵੀ ਜਿਹੜਾ ਅਸੀਂ ਸਾਰਾ ਪ੍ਰਬੰਧ ਕੀਤਾ ਹੈ, ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ।
ਮੈਂ ਗੱਲ ਸਰ ਉਹਨਾਂ ਨੂੰ ਪੁੱਛਿਆ ਸੀ, ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਜਾ ਰਹੀ। ਪਿਛਲੇ ਸਮਿਆਂ ਵਿੱਚ ਮੀਡੀਆ ਨੂੰ ਦੱਸਿਆ ਜਾਂਦਾ ਸੀ, ਡਾਟਾ ਵਗੈਰਾ ਜਾਂ ਨਾਲ ਲਿਆ ਜਾਂਦਾ ਸੀ ਕਿਤੇ ਨਾ ਕਿਤੇ ਚੈਕਿੰਗ ਤੇ, ਹੁਣ ਦੂਰੀ ਬਣਾਈ ਜਾ ਰਹੀ
ਅੱਜ ਅਜੀਤ ਵਿੱਚ ਵੀ ਛਪੀ ਹੈ ਜੀ ਖਬਰ ਵੀ ਇਹਨਾਂ ਨੇ ਮੰਨ ਲਓ ਕੱਲ੍ਹ ਸਾਨੂੰ ਮਹੀਨਾ ਹੋ ਗਿਆ ਜੀ, ਅਸੀਂ ਅੰਕੜੇ ਪੁੱਛ ਰਹੇ ਉਹਨਾਂ ਨੂੰ ਕਿੰਨੇ ਆ ਰਹੇ ਆ ਤੇ ਕੋਈ ਜਵਾਬ ਨਹੀਂ ਦਿੱਤਾ। DC ਸਾਹਿਬ ਨੂੰ ਫੋਨ ਕੀਤਾ ਸੀ ਕੱਲ੍ਹ, ਉਹਨਾਂ ਨੇ ਅੰਕੜੇ ਲੈ ਕੇ ਦਿੱਤੇ।
ਨਹੀਂ, ਕੋਈ ਗੱਲ ਨਹੀਂ, ਅੱਜ ਹੀ ਇਹ ਮੈਂ ਸਿਵਲ ਸਰਜਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਡੇਲੀ ਇੱਕ ਮੀਡੀਆ ਬੁਲੇਟਿਨ ਸ਼ਾਮ ਨੂੰ ਜਾਰੀ ਕਰ ਦੇਣਗੇ, ਜਿਹਦੀ ਕਾਪੀ ਕੀ ਪ੍ਰੈਸ ਦੇ ਵਿੱਚ ਭੇਜ ਦਿੱਤੀ ਜਾਏਗੀ। ਹੋਰ ਦੱਸੋ।